ਪੂਰਾ ਦੇ ਨਾਲ ਪਿੰਡ ਰੋਸ਼ਨ ਵਾਲਾ ਤੇ ਉੱਥੇ ਇੱਕ ਗਰੀਬ ਪਰਿਵਾਰ ਨੇ ਆਪਣੀ ਮਿਹਨਤ ਦੇ ਨਾਲ ਘਰ ਬਣਾਇਆ, ਜਿਹੜੇ ਕਿ ਇੱਕ ਤਕੜੇ ਤੇ ਘੜੱਮ ਚੌਧਰੀਆਂ ਵੱਲੋਂ ਖਰੀਦਿਆ ਜਾ ਰਿਹਾ ਤੇ ਧੱਕੇ ਨਾਲ ਉਹਨਾਂ ਦਾ ਸਮਾਨ ਘਰੋਂ ਕੱਢ ਕੇ ਤੇ ਉਹਨਾਂ ਦੀ ਕੁੱਟਮਾਰ ਕਰਕੇ ਤੇ ਉਹ ਥਾਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਆਪਾਂ ਉਹਨਾਂ ਵੀਰੋ ਉਹਨਾਂ ਤੋਂ ਮਸਲਾ ਪੁੱਛਦੇ ਆਂ, ਕੀ ਮਸਲਾ ਵਾ ਤੇ ਕੀ ਗੱਲ ਆ। ਵੀਰ ਜੀ, ਇਹ ਕੀ ਮਸਲਾ ਵਾ?
ਧੱਕੇ ਨਾਲ ਸਾਡੇ ਨਾਲ ਗੂਠੇ ਲਵਾਏ ਜੀ ਤੇ ਧੱਕੇ ਨਾਲ ਕੱਢਣ ਨੂੰ ਫਿਰਦੇ ਆ ਤੇ ਉਹ ਪੰਜਾਹ ਸੱਠ ਜਣੇ ਕੁੱਟਮਾਰ ਕੀਤੀ ਉਹਨਾਂ ਨੇ ਜੀ।
ਕੁੱਟਮਾਰ ਕੀਤੀ ਹੋਈ ਤੇ ਸੱਟ ਫੇਟ ਤਾਂ ਨਹੀਂ ਲੱਗੀ ਤੇ?
ਆ ਸੱਟ ਫੇਟ ਮਾਤਾ ਦੇ ਲੱਗੀ ਜੀ, ਉਹਦਾ ਸਿਰ ਪਾੜਿਆ ਗਿਆ ਜੀ।
ਵੀਰ ਜੀ, ਆਹ ਬਜ਼ੁਰਗ ਮਾਤਾ ਦਾ ਸਿਰ ਵੀ ਪਾੜਿਆ ਉਹਨਾਂ ਨੇ। ਸੱਠ ਸੱਤਰ ਬੰਦੇ ਆ ਕੇ ਇਹਨਾਂ ਬੰਦਿਆਂ ਤੇ ਅਟੈਕ ਕਰਦੇ ਆ ਤੇ ਇਕੱਲਾ ਪਰਿਵਾਰ ਆ ਤੇ ਇਕੱਲੇ ਪਰਿਵਾਰ ਦੀ ਕੋਈ ਸੁਣਵਾਈ ਨਹੀਂ ਹੋਈਗੀ, ਜਿਨ੍ਹਾਂ ਦਾ ਵੀਹ ਬਾਈ ਲੱਖ ਰੁਪਏ ਦੀ ਜਗ੍ਹਾ ਤੇ ਸੱਤ ਲੱਖ ਦੇ ਵਿੱਚ ਧੱਕੇ ਨਾਲ ਖਰੀਦੀ ਜਾ ਰਹੀ ਆ ਤੇ ਪਰਿਵਾਰ ਰੋ ਰਿਹਾ ਤੇ ਉਹਨਾਂ ਦਾ ਸਮਾਨ ਧੱਕੇ ਨਾਲ ਬਾਹਰ ਕੱਢ ਕੇ ਤੇ ਅੱਗ ਲਾਈ ਜਾ ਰਹੀ ਆ। ਤੇ ਪ੍ਰਸ਼ਾਸਨ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਗਰੀਬ ਪਰਿਵਾਰ ਦਾ ਸਾਥ ਦਿੱਤਾ ਜਾਵੇ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਪਹੁੰਚਾਓ ਤੇ ਸੀਐਮ ਭਗਵੰਤ ਮਾਨ ਸਾਹਿਬ ਤੱਕ ਪਹੁੰਚਾਓ ਕਿ ਤੁਹਾਡੀ ਸਰਕਾਰ ਹੁੰਦਿਆਂ ਇਹ ਗਰੀਬ ਪਰਿਵਾਰ ਕਿੱਥੇ ਜਾਣ? ਇਹਨਾਂ ਗਰੀਬਾਂ ਨੇ ਵੋਟਾਂ ਨਹੀਂ ਪਾਈਆਂ ਤੁਹਾਨੂੰ, ਇਹ ਕਿੱਥੇ ਜਾਣ? ਇਹਨਾਂ ਨੂੰ ਜਾਂ ਤਾਂ ਦੇਸ਼ ਨਿਕਾਲਾ ਦੇ ਦਿਓ, ਦਿਨੋਂ ਦਿਨ ਗਰੀਬਾਂ ਤੇ ਇੰਨਾ ਅਤਿਆਚਾਰ ਹੋ ਰਿਹਾ।
ਜਾਂ ਤਾਂ ਮੈਨੂੰ ਮਾਰ ਦਿਆ ਜਾਵੇ।
ਜਾਂ ਇਹਨਾਂ ਇਹ ਕਹਿੰਦੇ ਵੀ ਜਾਂ ਤਾਂ ਪਰਿਵਾਰ ਕਹਿੰਦਾ ਸਾਨੂੰ ਖਤਮ ਕਰ ਦਿਓ ਤੇ ਨਹੀਂ ਅਸੀਂ ਆਪਦਾ ਥਾਂ ਉਹਨਾਂ ਨੂੰ ਨਹੀਂ ਦੇਣਾ, ਸਾਨੂੰ ਸਾਡਾ ਹੱਕ ਦਵਾਇਆ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਬਣਾ ਓਏ, ਜੀਤੂ ਨੂੰ ਫੋਨ ਲਾ।
ਓਏ ਆ ਗਿਆ
ਉਹਨਾਂ ਦੇ ਬੰਦੇ ਆ ਗਏ ਆ।
ਜਲਦੀ ਆ।
ਬੰਦੇ ਲੈ ਕੇ ਆਏ।
ਓਏ ਖੋਲ ਦਿਓ, ਓਏ ਕੋਈ ਨਹੀਂ ਕਹਿੰਦੇ ਉਹਨੂੰ, ਉਹਨਾਂ ਨੇ ਗੱਲ ਹੀ ਕਰਨੀ ਆ, ਖੋਲ ਦਿਓ, ਕੋਈ ਨਹੀਂ ਹੁੰਦਾ। ਏਦਾਂ ਫਿਰ ਜ਼ਿਆਦਾ ਐਵੇਂ ਗੁੱਸਾ ਹੁੰਦਾ ਸਾਰਿਆਂ ਨੂੰ। ਤੁਸੀਂ ਖੋਲ ਦਿਓ, ਪਿੰਡ ਪੰਚਾਇਤ ਆਈ, ਕੋਈ ਨਹੀਂ ਹੁੰਦਾ, ਉਹਨਾਂ ਨਾਲ ਗੱਲ ਹੀ ਕਰਨੀ, ਉਹਨੂੰ ਬਾਹਰ ਕੱਢ ਦਿਓ, ਕੋਈ ਗੱਲ ਨਹੀਂ, ਗੱਲ ਥੋੜੀ ਪੈ ਚੱਲੇ ਕਿਤੇ। ਉਹਨਾਂ ਨਾਲ ਗੱਲ ਹੀ ਕਰਨੀ, ਤੁਸੀਂ ਖੋਲ ਦਿਓ, ਕਿੱਡੀ ਗੱਲ ਆ ਕਿਤੇ, ਐਵੇਂ ਜਾਣ ਕੇ ਅਹ, ਸਾਰਾ ਪਤਾ ਵਧਾਈ ਜਾਂਦੇ। ਹਾਂ।
ਆ ਵੇਖੋ ਬਈ ਵੀ ਇਹ ਬੂਹਾ ਤੋੜ ਕੇ ਆਉਂਦੇ ਪਏ ਜਾਣ ਕੇ ਅੰਦਰ।
ਇੱਕ ਮਿੰਟ ਆ।
ਚਾਚਾ, ਇੱਕ ਮਿੰਟ।